ਲੜਾਈ ਤਾਂ ਸਿਆਸੀ ਆ ਸਾਡੀ। ਤੁਸੀਂ ਸਾਡੇ ਨਾਲ ਡਾਇਲੌਗ ਦੇ ਵਿੱਚ ਆਣ ਕੇ ਬਹਿਸ ਕਰ ਲਓ, ਕਿਤੇ ਮੌਕਾ ਰੱਖ ਲਓ, ਕਿਤੇ ਆਣ ਕੇ ਖੁੱਲੀ ਚੁਣੌਤੀ ਸਾਰੇ ਪੰਜਾਬ ਦੇ ਮੁੱਦਿਆਂ ਦੇ ਉੱਤੇ ਬਹਿਸ ਰੱਖ ਲਓ। ਉਹ ਤਾਂ ਆਪਾਂ ਕਰਨੀ ਨਹੀਂਗੀ, ਸਿਰਫ ਕਿਉਂਕਿ ਤੰਤਰ ਤੁਹਾਡੇ ਕੋਲ ਆ, ਸਰਕਾਰੀ ਅਮਲਾ ਨਾਲ ਆ, ਤੇ ਤੁਹਾਨੂੰ ਐਂ ਲੱਗਦਾ ਕਿ ਸਾਡਾ ਹੁਣ ਰਾਜ ਕਦੀ ਖਤਮ ਨਹੀਂ ਹੋਣਾ। ਪਰ ਮੈਂ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿ ਸਕਦਾ, ਔਰ ਜੋ ਮੈਂ ਰੋਜ਼ ਪਲਸ ਦੇਖ ਲਿਆ ਸੋਸ਼ਲ ਮੀਡੀਆ ਦੇ ਉੱਤੇ, ਤੁਹਾਡੇ ਪੇਜਾਂ ਤੇ ਕਦੀ ਕਮੈਂਟ ਪੜ੍ਹ ਲਿਆ ਕਰੋ। Aam Aadmi Party ਦੇ ਪੇਜ ਤੇ ਚਲ ਜਾਓ, Bhagwant Maan ਦੇ ਪੇਜ ਤੇ ਚਲ ਜਾਓ, ਕੇਜਰੀਵਾਲ ਦੇ ਟਵਿੱਟਰ ਤੇ ਚਲ ਜਾਓ, ਥੱਲੇ ਕਰੀ ਪੜ੍ਹ ਲਓ ਚੰਗੀ ਤਰ੍ਹਾਂ ਲੋਕ ਕੀ ਕਹਿ ਰਹੇ ਨੇ। ਲੋਕਾਂ ਨੇ ਤੁਹਾਨੂੰ ਅਸਲੀ ਅੱਛੀ ਤਰ੍ਹਾਂ ਪਹਿਚਾਨ ਲਿਆ ਕਿ ਇਹ ਐਂਟੀ ਸਿੱਖ ਵੀ ਨੇ, ਇਹ ਐਂਟੀ ਕਿਸਾਨ ਵੀ ਨੇ ਔਰ ਇਹ ਐਂਟੀ ਪੰਜਾਬ। ਔਰ ਇਹ 27 ਵਿੱਚ ਆਣ ਕੇ ਲੋਕੀ ਤੁਹਾਨੂੰ ਦੱਸਣਗੇ। ਚਲੋ ਉਹ ਗੱਲ ਅਲੱਗ ਆ ਕਿ ਤੁਹਾਡੇ ਕੋਲ ਸਾਲ ਡੇਢ ਸਾਲ ਦਾ, ਤੁਸੀਂ ਜਿੰਨਾ ਆਪਣਾ ਜ਼ੋਰ ਲਾ ਸਕਦੇ ਹੋ ਆਪਣੇ ਵਿਰੋਧੀਆਂ ਦੇ ਖਿਲਾਫ ਲਾ ਲਓ, ਲੇਕਿਨ ਜੇ ਤੁਸੀਂ ਕਹੋ ਕਿ ਇਦਾਂ ਦੇ ਪਰਚੇ ਝੂਠੇ ਕਰਕੇ, ਇਨਕੁਆਇਰੀਆਂ ਕਰਾ ਕੇ ਕਿਸੇ ਦੀ ਜ਼ੁਬਾਨ ਬੰਦ ਕਰਾ ਸਕਦੇ, ਨਹੀਂ ਕਰ ਸਕਦੇ। ਉਹ ਤਾਂ ਇੱਕੋ ਹੀ ਉਸ ਅਕਾਲ ਪੁਰਖ ਤੋਂ ਤਾਂ ਬੰਦੇ ਨੂੰ ਭੈ ਤੇ ਡਰ ਹੋ ਸਕਦਾ, ਜਿਹੜਾ ਕਿ Bhagwant Maan ਮੈਨੂੰ ਤੁਹਾਨੂੰ ਤੇਰੇ ਕਰੈਕਟਰ ਵਿੱਚ ਮੈਨੂੰ ਨਜ਼ਰ ਨਹੀਂ ਆਉਂਦਾ। ਤਾਈਓ ਮੈਂ ਸ਼ੁਰੂ ਤੋਂ ਤੁਕ ਪੜ੍ਹੀ ਸੀਗੀ ਜਿਹੜੀ ਖੋਤੇ ਵਾਲੀ ਤੁਹਾਨੂੰ ਗੱਲ ਸੁਣਾਈ ਆ।